ਸਾਇਰਨ ਦੀ ਆਵਾਜ਼ ਸੁਣ ਸਕਦੇ ਹੋ, ਕਿਉਂਕਿ ਜਿਹੜਾ ਪਹਿਲਾਂ ਦੱਸਿਆ ਗਿਆ ਸੀਗਾ ਕਿ ਲੁਧਿਆਣੇ ਦੇ ਵਿੱਚ ਤਕਰੀਬਨ 4 ਵਜੇ ਜਿਹੜਾ ਕੀ ਹੈ ਮੌਕ ਡਰਿਲ ਦਾ ਟੈਸਟ ਕੀਤਾ ਜਾਏਗਾ, ਤਾਂ ਉਸੇ ਦੇ ਦੌਰਾਨ ਜਿਹੜੀ ਕੀ ਹੈ ਸਾਇਰਨ ਜਿਹੜਾ ਕਿ ਚੱਲਦਾ ਪਿਆ ਤੁਸੀਂ ਸੁਣ ਸਕਦੇ ਹੋ। ਇਹ ਜਿਹੜਾ ਇਹ ਸਾਇਰਨ ਹੈ, ਇਹ ਆਵਾਜ਼ ਪਹਿਲਾਂ ਵੱਧਦੀ ਹੈ, ਫਿਰ ਉਸ ਤੋਂ ਬਾਅਦ ਇਸ ਦੀ ਆਵਾਜ਼ ਘਟਦੀ ਹੈ। ਇਸ ਤਰੀਕੇ ਨਾਲ ਜਿਹੜਾ ਸਾਇਰਨ ਇਹ ਵੱਜਦਾ ਹੈ। ਇਹ ਬੜੇ 2 ਦਿਨ ਪਹਿਲਾਂ ਜਿਹੜੀ ਕੀ ਹੈ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਤੁਸੀਂ ਕਿਸੇ ਵੀ ਤਰੀਕੇ ਨਾਲ ਘਬਰਾਉਣਾ ਨਹੀਂ ਹੈ ਜੇਕਰ ਤੁਸੀਂ ਇਹ ਸਾਇਰਨ ਸੁਣਦੇ ਹੋ, ਕਿਉਂਕਿ ਇਹ ਜਿਹੜਾ ਸਾਇਰਨ ਹੈ ਇਹ ਇੱਕ ਮੌਕ ਡਰਿਲ ਉਹ ਕੀਤਾ ਜਾ ਰਿਹਾ ਹੈ ਕਿ ਜੇਕਰ ਇਨ ਫਿਊਚਰ ਕਿਸੇ ਤਰੀਕੇ ਦੀ ਸੰਭਾਵਨਾ ਬਣਦੀ ਹੈ ਜਾਂ ਕੁਝ ਵੀ ਹੁੰਦਾ ਹੈ, ਏਅਰ ਸਟ੍ਰਾਈਕ ਕੀਤੀ ਜਾਂਦੀ ਹੈ, ਤਾਂ ਉਸ ਤੋਂ ਪਹਿਲਾਂ ਇਸ ਤਰੀਕੇ ਦਾ ਜਿਹੜਾ ਸਾਇਰਨ ਵੱਜੇਗਾ ਤਾਂ ਤੁਸੀਂ ਚੁਕੰਨਾ ਹੋ ਜਾਣਾ ਕਿ ਤਾਂ ਜੋ ਕਿਸੇ ਵੀ ਤਰੀਕੇ ਦੀ ਤੁਹਾਨੂੰ ਦਿੱਕਤ ਪਰੇਸ਼ਾਨੀ ਨਾ ਹੋਵੇ। ਇਹ ਸਾਇਰਨ ਸੁਣਦੇ ਸਾਰ ਤੁਸੀਂ ਸੇਫ ਸਾਈਡ ਦੇ ਉੱਤੇ ਪਹੁੰਚ ਜਾਣਾ ਹੈ। ਤੁਸੀਂ ਅਣਗਹਿਲੀ ਨਹੀਂ ਕਰਨੀ ਕਿ ਸਾਇਰਨ ਵੱਜਿਆ ਤਾਂ ਅਸੀਂ ਆਰਾਮ ਨਾਲ ਜਾਵਾਂਗੇ, ਤਾਂ ਤੁਸੀਂ ਔਨ the spot ਜਿਹੜਾ ਕਿ ਸੇਫ ਸਾਈਡ ਤੇ ਪਹੁੰਚਣਾ ਆਪਣੇ ਆਪ ਨੂੰ। ਤਾਂ ਜਿਵੇਂ ਕਿ ਤੁਸੀਂ ਪਿੱਛੇ ਸੁਣ ਸਕਦੇ ਹੋ ਕਿ ਜਿਹੜਾ ਕੰਟੀਨਿਊ ਸਾਇਰਨ ਵੱਜ ਰਿਹਾ ਹੈ। ਜਦੋਂ ਪਹਿਲਾਂ ਮੌਕ ਡਰਿਲ ਸ਼ੁਰੂ ਹੋਈ ਸੀ, ਉਸ ਸਮੇਂ ਜਿਹੜਾ ਸਾਇਰਨ ਹੈ ਪਹਿਲਾਂ ਅਪ ਜਾਂਦਾ ਸੀਗਾ, ਫਿਰ ਡਾਊਨ ਆਉਂਦਾ ਸੀਗਾ। ਇਸ ਤਰੀਕੇ ਨਾਲ ਜਿਹੜਾ ਕਿ 2 ਤੋਂ 3 ਵਾਰ ਜਿਹੜਾ ਸਾਇਰਨ ਵੱਜਦਾ ਸੀਗਾ, ਪਰ ਹੁਣ ਜਿਵੇਂ ਸਾਇਰਨ ਜਿਹੜਾ ਕਿ ਕੰਟੀਨਿਊ ਵੱਜ ਰਿਹਾ, ਇਸ ਦਾ ਮਤਲਬ ਇਹ ਹੈ ਕਿ ਜਿਹੜੀ ਮੌਕ ਡਰਿਲ ਟੈਸਟ ਹੈਗਾ ਤਾਂ ਉਹ ਖਤਮ ਹੋ ਚੁੱਕਿਆ ਹੈ। ਇਹ ਜਿਹੜਾ ਕੰਟੀਨਿਊ ਜਿਹੜਾ ਸਾਇਰਨ ਵੱਜਦਾ, ਇਸ ਦਾ ਮਤਲਬ ਇਹੀ ਹੈ ਕਿ ਜਿਹੜਾ ਮੌਕ ਡਰਿਲ ਹੈ ਉਹ ਖਤਮ ਹੋ ਚੁੱਕੀ ਹੈ। ਹੁਣ ਤੁਸੀਂ ਸੇਫ ਹੋ ਤੇ ਆਪਣੇ ਜਿਹੜਾ ਘਰਾਂ ਦੇ ਵਿੱਚੋਂ ਬਾਹਰ ਨਿਕਲ ਸਕਦੇ ਹੋ, ਸੇਫਲੀ ਮੂਵ ਕਰ ਸਕਦੇ ਹੋ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਇੱਕ ਵਾਰ ਮੈਂ ਫਿਰ ਦੱਸ ਦੇਣਾ ਚਾਹੂੰਗਾ, ਇਹ ਮੌਕ ਡਰਿਲ ਦੀ ਜਿਹੜੀਆਂ ਤਸਵੀਰਾਂ ਤੁਹਾਨੂੰ ਵੇਰਕਾ ਮਿਲਕ ਪਲਾਂਟ ਦੇ ਥਰੂ ਦਿਖਾ ਰਹੇ ਹਾਂ, ਜਿੱਥੇ ਸਾਰੇ ਜਿਹੜੇ ਸਿਵਲ ਡਿਫੈਂਸ ਹੈ, NDRF ਹੈ ਤੇ ਜਿਹੜੇ ਮਾਰਸ਼ਲ ਏਡਸ ਨੇ, ਉਹ ਸਾਰੀਆਂ ਟੀਮਸ ਇੱਥੇ ਪਹੁੰਚੀਆਂ ਹੋਈਆਂ ਨੇ, ਤਾਂ ਜੋ ਕਿਸੇ ਵੀ ਤਰੀਕੇ ਨਾਲ ਜੇਕਰ ਅਣਹੋਣੀ ਹੁੰਦੀ ਹੈ ਕੋਈ ਤਾਂ ਉਸ ਦਾ ਰੱਖ ਰਖਾਵ ਕੀਤਾ ਜਾਵੇ, ਕਿਸੇ ਵੀ ਤਰੀਕੇ ਦੀ ਅਣਹੋਣੀ ਨਾ ਹੋਵੇ। ਇਸੇ ਦੇ ਨਾਲ ਜਿਹੜੀ ਕਿ ਹੈ NCC ਦੀਆਂ ਵੀ 4 ਤੋਂ 5 ਟੀਮਸ ਇੱਥੇ ਮੌਜੂਦ ਨੇ, ਨਾਲ ਹੀ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ। ਕਿਸੇ ਵੀ ਤਰੀਕੇ ਦੀ ਅਣਗਹਿਲੀ ਜਿਹੜੀ ਕੀ ਹੈ ਨਹੀਂ ਕੀਤੀ ਜਾਵੇਗੀ। ਜੇਕਰ ਕਿਸੇ ਵੀ ਤਰੀਕੇ ਦੀ ਮਾਹੌਲ ਬਣਦਾ ਤਾਂ ਤੁਹਾਨੂੰ ਇੱਕ ਵਾਰ ਉਹਨਾਂ ਦੇ ਇੰਸਟਰੂਮੈਂਟਸ ਵੀ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਜਿਹੜਾ ਸਾਰੇ ਸਮਾਨ ਹੈ ਉਹਨਾਂ ਦਾ, NDRF teams ਦਾ, ਜਿਸ ਦੇ ਨਾਲ ਰੈਸਕਿਊ ਆਪਰੇਸ਼ਨਸ ਜਿਹੜੇ ਕਿ ਚਲਾਏ ਜਾਣਗੇ।
जो हमारी NDRF की टीम है वो हमेशा 24/7 रेडी रहती है। जब भी कोई भी किस तरह की आपदा इमरजेंसी आती है, हम उसमें रिस्पॉन्स करते हैं। जो डिस्ट्रिक्ट डिजास्टर मैनेजमेंट अथॉरिटी, जिसके चेयरपर्सन डिस्ट्रिक्ट कमिश्नर होते हैं, उनकी जैसी रिक्वायरमेंट होती है, जहां वो सही समझते हैं कि हमें रेस्क्यू, इवैक्यूएशन और रिलीफ के लिए NDRF को डिप्लॉय करना है, तो हम उनके अनुसार जो है अपनी टीम डिप्लॉय करते हैं।
NDRF ਦੇ ਵਿੱਚ ਕਿਹੜੀਆਂ-ਕਿਹੜੀਆਂ ਐਕਟੀਵਿਟੀਜ਼ ਆ ਜਾਂਦੀਆਂ?
NDRF में NDRF का जो हमारा बेसिक रोल है रेस्क्यू, इवैक्यूएशन और रिलीफ का है। उसमें जो बिल्डिंग कोलैप्स में है, बिल्डिंग कोलैप्स में जो फंसे लोगों को निकालना है, जो केमिकल इमरजेंसीज होती हैं, केमिकल इमरजेंसीज में जो वहाँ विक्टिम ट्रैप्ड हैं उनको निकालना है, और अगर बाढ़ आती है फ्लड सिचुएशन में तो उसमें हमें रिस्पॉन्स करना होता है। यहाँ पे सिचुएशन नहीं, यहाँ पे सिचुएशन वो नहीं कि अगर कोई बिल्डिंग में आग लग जाती है या कोई बिल्डिंग कोलैप्स हो जाती है किसी भी कारण से, तो उसमें किस किस स्टेक होल्डर का क्या काम होगा और वो किस तरह रिस्पॉन्ड करेंगे। जैसे कि अभी आपने देखा, सबसे पहले आग को फायर ब्रिगेड ने आग बुझाई। आग बुझाने के बाद जितने लोग वो निकाल सकते थे उन्होंने निकाले। उसके बाद एनडीआरएफ ने अपना रोल प्ले किया, साथ में जो हमारे सिविल डिफेंस और एनसीसी के कैडेट्स थे, वॉलंटियर्स थे, उन्होंने भी अपना जो है यहाँ पर रोल प्ले किया है।
ਸਰ, ਜਿਹੜੇ ਅੱਜ ਮੌਕ ਡਰਿਲ ਕੀਤੀ ਜਾ ਰਹੀ ਹੈ, ਇਸ ਦੇ ਵਿੱਚ ਸਾਇਰਨ ਵੱਜੇ ਨੇ, ਸਰ, ਕਿਸ ਤਰੀਕੇ ਨਾਲ ਜਿਹੜਾ ਕੀ ਆ ਲੋਕਾਂ ਨੇ ਅਟੈਂਟਿਵ ਹੋਣਾ ਤੇ ਉਸ ਤੋਂ ਬਾਅਦ ਆਪਣਾ ਬਚਾਅ ਕਰਨਾ ਹੈ ਜੀ?
ਸਰ, ਜਿੱਦਾਂ ਕਿ ਤੁਹਾਨੂੰ ਲੱਗਿਆ ਕਿ ਅੱਜ ਸਾਇਰਨ ਵੱਜਣਾ ਸੀ 4 ਵਜੇ, ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਜੀ ਨੇ ਪਹਿਲਾਂ ਹੀ ਅਗਾਹ ਕਰ ਦਿੱਤਾ ਸੀ ਕਿ ਜਿਹੜੀਆਂ ਸਾਡੀਆਂ ਸਰਕਾਰੀ ਤੇ ਗੈਰ ਸਰਕਾਰੀ ਸੰਗਠਨ ਨੇ, ਜੋ ਕਿ ਆਪਣੇ ਪੰਜਾਬ ਜਾਂ ਦੇਸ਼ ਲਈ ਕੰਮ ਕਰਦੀਆਂ ਨੇ, ਜਿਹਨੂੰ ਬਤੌਰ ਆਪਾਂ ਐਨਜੀਓ ਵੀ ਕਹਿ ਲੈਂਦੇ ਨੇ, ਤੇ ਸਾਰਿਆਂ ਨੂੰ ਜਿੱਦਾਂ ਸਮੇਂ-ਸਮੇਂ ਤੇ ਟ੍ਰੇਨਿੰਗਾਂ ਦਿੱਤੀਆਂ ਸੀਗੀਆਂ, ਉਹ ਅੱਜ ਇੱਥੇ ਇਕੱਠੇ ਹੋਏ ਨੇ। ਸਾਇਰਨ ਵੱਜਿਆ। ਸਾਇਰਨ ਵੱਜਣ ਦਾ ਮਤਲਬ ਇਹ ਹੈ ਕਿ ਸਾਡੇ ਸ਼ਹਿਰ 'ਚ ਕੋਈ ਆਫਤ ਆ ਗਈ ਆ। ਅਸੀਂ ਇੱਕ ਸਾਰ ਕਿਸੇ ਨੂੰ ਕਾਲ ਨਹੀਂ ਕਰ ਸਕਦੇ, ਨਾ ਸੰਬੰਧਿਤ ਐਂਬੂਲੈਂਸ ਨੂੰ, ਨਾ ਸੰਬੰਧਿਤ ਨੂੰ, ਉਹਨੂੰ ਹਜ਼ਾਰਾਂ ਕਾਲਾਂ ਨਹੀਂ ਕਰ ਸਕਦੇ। ਇੱਕ ਸਾਇਰਨ ਵੱਜ ਗਿਆ, ਸਾਰੇ ਜਣੇ ਅਲਰਟ ਹੋ ਜਾਣਗੇ। ਜਿੱਦਾਂ ਕਿ ਸਾਇਰਨ ਵੱਜਿਆ, ਪਿੱਛੇ ਦੇਖੋ ਐਨਡੀਆਰਐਫ ਦੀ ਟੀਮ ਆ ਗਈ।
ਬਿਲਕੁਲ ਜੀ,
ਐਨਡੀਆਰਐਫ ਦੀ ਟੀਮ ਆ ਗਈ। ਇੱਦਾਂ ਹੀ ਇੱਥੇ ਮਾਰਸ਼ਲ ਏਡ, ਸਿਵਲ ਡਿਫੈਂਸ, ਹੋਰ ਸੰਗਠਨ, ਕਾਰਪੋਰੇਸ਼ਨ, punjab ਪੁਲਿਸ, ਡੀਸੀ ਆਫਿਸ, ਸਾਰੇ ਡਿਪਾਰਟਮੈਂਟ ਇੱਥੇ ਨੇ। ਔਰ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਕਿ ਕਿਸੇ ਤਰੀਕੇ ਦੀ ਘਬਰਾਉਣ ਦੀ ਲੋੜ ਨਹੀਂ ਹੈ। ਪੰਜਾਬ ਸਰਕਾਰ ਵੱਲੋਂ, ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਪੁਖਤਾ ਅਰੇਂਜਮੈਂਟ ਕੀਤੇ ਗਏ ਨੇ। ਇਹ ਸਿਰਫ ਇੱਕ ਮੌਕ ਡਰਿੱਲ ਹੈ ਕਿ ਮੌਕ ਡਰਿੱਲ ਹੈ, ਨਾ ਘਬਰਾ ਕੇ ਕੋਈ ਰਾਸ਼ਨ ਇਕੱਠਾ ਕਰੋ, ਨਾ ਕੋਈ ਉਹ ਰਿਜ਼ਰਵ ਕਰੋ ਕਿ ਕਈ ਲੋਕਾਂ ਨੇ ਡਰ ਦੇ ਮਾਰੇ ਕਰ ਦਿੱਤਾ, ਕਿਉਂਕਿ ਪਿਛਲੇ ਦਿਨਾਂ 'ਚ ਜਦੋਂ 84 ਦੇ ਦੰਗੇ ਲੱਗੇ ਸੀਗੇ, ਲੜਾਈ ਕਿਤੇ ਹੋਈ ਸੀ ਤੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਆਪ ਹੀ ਮਾਰਨਾ ਸ਼ੁਰੂ ਕਰਤਾ ਸੀ, ਕਿਤੇ ਇਹ ਸੜ ਨਾ ਜਾਣ, ਵੱਢ ਨਾ ਦਿੱਤੇ ਜਾਣ, ਦਰਦਨਾਕ ਮੌਤ ਨਾ ਆਵੇ।
ਬਿਲਕੁਲ ਬਿਲਕੁਲ ਜੀ।
ਇਦਾਂ ਦੀ ਕੋਈ ਗੱਲ ਨਹੀਂ ਹੈ, ਇੱਕ ਮੌਕ ਡਰਿੱਲ ਹੈ, ਸਿਰਫ ਤੇ ਸਿਰਫ ਮੌਕ ਡਰਿੱਲ ਹੈ। ਇਹ 'ਚ ਐਕਸਰਸਾਈਜ਼ ਹੈ ਵਲੰਟੀਅਰ ਔਰ ਡਿਪਾਰਟਮੈਂਟਾਂ ਨੂੰ ਸਿਰਫ ਇੱਕ ਅਲਰਟ ਕਰਨ ਦੇ ਲਈ। ਬਾਕੀ ਜੋ ਡਿਪਟੀ ਕਮਿਸ਼ਨਰ ਸਾਹਿਬ ਦਾ ਅਗਲਾ ਹੁਕਮ ਨਾਲ ਦੀ ਪਾਲਣਾ ਹੋਏਗੀ, ਉਹਦੇ ਨਾਲ ਮੈਂ ਔਰ ਮੇਰੀ ਪੂਰੀ ਟੀਮ ਔਰ ਲੁਧਿਆਣਾ ਔਰ ਪੂਰੇ ਪੰਜਾਬ ਦੇ ਨਾਲ ਸਾਡੀ ਜਿੱਥੇ ਵੀ ਡਿਊਟੀ ਲਾਈ ਜਾਊਗੀ, ਅਸੀਂ ਤਨ ਮਨ ਧਨ ਦੇ ਨਾਲ ਪੂਰੇ। ਸਰ, ਮੇਨ ਪਾਵਰ ਦੀ ਗੱਲ ਇੱਦਾਂ ਹੈ ਕਿ ਇੱਕ ਡਿਸਪਲਿਨ ਫੋਰਸ ਹੈ, ਇੱਕ ਆਰਮੀ ਹੈ ਸਰ। ਅਸੀਂ ਇੱਕ ਦੇਸ਼ ਦੇ ਸਿਪਾਹੀ ਤੇ ਨਹੀਂ ਹੈ ਨਹੀਂ, ਪਰ ਇੱਕ ਸੱਚੇ ਸੇਵਾਦਾਰ ਹੈ। ਅਸੀਂ ਆਰਮੀ ਦਾ ਕੰਮ ਨਹੀਂ ਕਰ ਸਕਦੇ, ਲੇਕਿਨ ਆਰਮੀ ਜਿਸ ਟਾਈਮ ਕੰਮ ਕਰਦੀ ਹੋਊਗੀ, ਆਪਣੀ ਜੰਗ ਲੜਦੀ ਹੋਊਗੀ, ਅਸੀਂ ਉਹਨਾਂ ਦੇ ਦੇਖਭਾਲ, ਰੋਟੀ ਪਾਣੀ, ਕੱਪੜਾ ਜਾਂ ਕੋਈ ਜ਼ਰੂਰੀ ਵਸਤੂ ਚੀਜ਼ਾਂ ਉੱਥੇ ਤੱਕ ਪਹੁੰਚਾ ਸਕਦੇ ਹਾਂ। ਜੇ ਇਨ ਕੇਸ ਸਾਡੇ ਪੰਜਾਬ 'ਚ, ਲੁਧਿਆਣੇ 'ਚ ਕਿਤੇ ਕੋਈ ਇੱਦਾਂ ਦਾ ਦੁਰਘਟਨਾ ਹੁੰਦੀ ਆ, ਸਾਡੇ ਲੋਕਾਂ ਨੂੰ ਦੱਸਿਆ ਗਿਆ ਕਿ ਤੁਸੀਂ ਕਿੱਦਾਂ ਸਟ੍ਰੈਚਰ ਦੇ ਉੱਤੇ ਬੰਦਾ ਚੱਕਣਾ, ਜੇ ਕਿਸੇ ਲੱਤ ਟੁੱਟ ਗਈ ਉਹਨੂੰ ਕਿੱਦਾਂ ਚੱਕਣਾ, ਬਿਨਾਂ ਸਟ੍ਰੈਚਰ ਤੋਂ ਕਿੱਦਾਂ ਲੈ ਕੇ ਆਉਣਾ, 2 hand chair, 3 hand chair, 4 hand chair। ਅਸੀਂ ਪਿਛਲੇ 15 ਸਾਲਾਂ ਤੋਂ ਫਸਟ ਏਡ ਦੀਆਂ, ਨੈਚੁਰਲ ਡਿਜ਼ਾਸਟਰ ਐਮਰਜੈਂਸੀ ਦੀਆਂ ਲਗਾਤਾਰ ਟ੍ਰੇਨਿੰਗਾਂ ਲੈਂਦੇ ਹਾਂ, ਜੋ ਕਿ ਅਸੀਂ ਸਰਕਾਰ ਦੇ ਕੋਲੋਂ ਦੀ ਪਿਛਲੇ ਲੰਬੇ ਸਮੇਂ ਤੋਂ ਸਿੱਖਦੇ ਆ ਰਹੇ ਸੀ। ਅੱਜ ਸਾਡਾ ਫਰਜ਼ ਆ, ਅੱਜ ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ, ਸਾਡੇ ਸ਼ਹਿਰ ਨੂੰ, ਸਾਡੇ ਬਜ਼ੁਰਗਾਂ ਨੂੰ ਅੱਜ ਸਾਡੀ ਲੋੜ ਪਈ ਆ ਤੇ ਅਸੀਂ ਸਾਰੇ ਜਣੇ ਇੱਥੇ ਇਕੱਠੇ ਹੋਏ ਆ ਤੇ ਅਸੀਂ ਇਹਦੇ ਨਾਲ ਜਿੱਥੇ ਵੀ ਸਾਡੀ ਡਿਊਟੀ ਲਾਈ ਜਾਊਗੀ, ਅਸੀਂ ਤਿਆਰ ਹਾਂ ਜੀ।
ਸਰ, ਜਿਹੜਾ ਅੱਜ ਮੌਕ ਡਰਿਲ ਟੈਸਟ ਕੀਤਾ ਜਾ ਰਿਹਾ, ਸਾਨੂੰ ਇਸ ਬਾਰੇ ਜਾਣਕਾਰੀ ਦਿਓ ਜੀ।
ਜਾਣਕਾਰੀ ਇਸ ਤਰ੍ਹਾਂ ਹੈ ਜੀ, ਮੰਨ ਲਓ ਜਿਸ ਤਰ੍ਹਾਂ ਹੁਣ ਬਲੈਕ ਆਊਟ, ਰਾਤ ਨੂੰ ਬਲੈਕ ਆਊਟ ਵੀ ਹੋਣਾ ਹੈ, ਜੇ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ, ਕੋਈ ਮੰਨ ਲਓ ਏਅਰ ਅਟੈਕ ਹੋ ਜਾਂਦਾ, ਕੁਝ ਕਿਤੇ ਅੱਗ ਲੱਗ ਜਾਂਦੀ ਹੈ, ਕੋਈ ਬਿਲਡਿੰਗ ਗਿਰ ਜਾਂਦੀ ਹੈ, ਉਹਦੇ ਬਾਰੇ ਫਾਇਰ ਬ੍ਰਿਗੇਡ ਦੇ ਰਾਹੀਂ ਨਾਲ ਮਿਲ ਕੇ ਉਹਨਾਂ ਦੇ ਨਾਲ ਅਸੀਂ ਜੋ ਵੀ ਹੈ ਰੈਸਕਿਊ ਕਰਾਂਗੇ।
ਹਾਂਜੀ।
ਜੋ ਅੰਦਰ ਵਿਅਕਤੀ ਕੋਈ ਅੰਦਰ ਰੁਕ ਗਏ ਨੇ, ਉਹਨਾਂ ਨੂੰ ਰੈਸਕਿਊ ਕਰਕੇ ਬਾਹਰ ਮੁੱਢਲੀ ਸਹਾਇਤਾ ਦਿੱਤੀ ਜਾਊਗੀ ਤੇ ਹਸਪੀਟਲ ਤੱਕ ਪਹੁੰਚਾਇਆ ਜਾਊਗਾ।
ਸਰ, ਕਿਸ ਤਰੀਕੇ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ, ਕਿਉਂਕਿ ਪਿਛਲੇ ਦਿਨ ਤੋਂ ਕਾਫੀ ਜ਼ਿਆਦਾ ਐਕਟਿਵ ਹੋਇਆ ਹੋਇਆ ਮੁੱਦਾ ਤੇ ਉਸ ਤੋਂ ਬਾਅਦ ਜਿਹੜੇ ਕਿ ਆ ਮੌਕ ਡਰਿਲ ਟੈਸਟ ਜਿਹੜੇ ਕੀਤੇ ਜਾ ਰਹੇ ਨੇ?
ਮੌਕ ਡਰਿੱਲ ਇਹੀ ਹੈ ਜੀ ਕਿ ਸਾਰੀ ਜਿੰਨੇ ਵੀ ਆਪਣੇ ਇੰਡੀਆ ਦੇ ਭਾਰਤ ਵਾਸੀ ਨੇ, ਸਾਰਿਆਂ ਨੂੰ ਸੁਚੇਤ ਕੀਤਾ ਜਾ ਰਿਹਾ ਕਿ ਕਿਸੇ ਵੀ ਟਾਈਮ ਕੋਈ ਵੀ ਕੰਮ ਹੋ ਸਕਦਾ, ਇਸ ਲਈ ਆਪਣੇ ਆਪ 'ਚ ਤਿਆਰ ਰਹਿਣ ਸਾਰੇ ਦੇ ਸਾਰੇ।
ਸਰ, ਲੋਕਾਂ ਨੂੰ ਕੀ ਰਾਏ ਦੇਣਾ ਚਾਹੋਗੇ, ਜੇਕਰ ਇਦਾਂ ਦਾ ਸਾਇਰਨ ਸੁਣਦਾ ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਕਿਹੜਾ ਕੰਮ ਕਰਨਾ ਚਾਹੀਦਾ?
ਸਾਇਰਨ ਸੁਣਨ ਤੇ ਸਾਰਿਆਂ ਨਾਲੋਂ ਪਹਿਲਾਂ ਲੋਕਾਂ ਨੂੰ ਇਹ ਚਾਹੀਦਾ ਕਿ ਘਰ ਦੇ ਵਿੱਚ ਕੋਈ ਸੇਫ ਜਿਹੜਾ ਕਮਰਾ ਤੁਹਾਡਾ, ਜਿਹਦੇ ਵਿੱਚ ਕੋਈ ਖਿੜਕੀਆਂ ਦਰਵਾਜ਼ੇ, ਖਿੜਕੀਆਂ ਨਹੀਂ ਹੈਗੀਆਂ, ਦਰਵਾਜ਼ੇ ਸੌਰੀ ਮੈਂ ਕਹਤਾ, ਖਿੜਕੀਆਂ ਨਹੀਂ ਹੈਗੀਆਂ, ਉਸ ਰੂਮ ਦੇ ਵਿੱਚ ਜਾਓ। ਜੇ ਤੁਸੀਂ ਵੱਡੀਆਂ ਬਿਲਡਿੰਗਾਂ ਦੇ ਵਿੱਚ ਹੈ ਤਾਂ ਬਿਲਡਿੰਗਾਂ ਤੋਂ ਬਾਹਰ ਨਿਕਲ ਕੇ ਦਰਖਤਾਂ ਦੇ ਨੀਚੇ ਆ ਕੇ ਸਿੱਧੇ ਲੇਟ ਜਾਓ ਤੇ ਕਿਤੇ ਗਲਤ ਅਫਵਾਹ ਦੇ ਵਿੱਚ ਨਾ ਪਾਓ ਤੇ ਜਿਹੜੀ ਸਰਕਾਰੀ ਤੰਤਰ ਆ ਉਹਦੇ ਦੁਆਰਾ ਦਿੱਤੀ ਗਈ ਇਨਫੋਰਮੇਸ਼ਨ ਤੇ ਹੀ ਯਕੀਨ ਕਰੋ, ਅਫਵਾਹਾਂ ਪਿੱਛੇ ਨਾ ਜਾਓ।
ਸਰ, ਫਾਇਰ ਬ੍ਰਿਗੇਡ ਦੀ ਪਰਫਾਰਮੈਂਸ ਤਾਂ ਹਮੇਸ਼ਾ ਭਰਪੂਰ ਰਹਿੰਦੀ ਹੈ। ਤੁਸੀਂ ਸਾਰਿਆਂ ਨੇ ਅੱਜ ਤੱਕ ਦੇਖਿਆ ਹੋਗਾ, ਫਾਇਰ ਬ੍ਰਿਗੇਡ ਹਮੇਸ਼ਾ ਫਰੰਟ ਵਾਰੀਅਰ ਬਣ ਕੇ ਕੰਮ ਕਰਦਾ ਹੈ। ਮੈਨੂੰ ਮੇਰੀ ਟੀਮ 'ਤੇ ਪੂਰਾ ਵਿਸ਼ਵਾਸ ਹੈ ਅਤੇ ਉਹਨਾਂ 'ਤੇ ਪੂਰਾ ਮਾਣ ਵੀ ਹੈ। ਤਾਂ ਜਦ ਵੀ ਕਦੇ ਅੱਗ ਦੀ ਘਟਨਾ ਵਾਪਰਦੀ ਹੈ ਤਾਂ ਉੱਥੇ ਅਸੀਂ ਫਸਟ ਪਹੁੰਚ ਕੇ ਅੱਗ ਬੁਝਾਉਣ ਦਾ ਕੰਮ ਸ਼ੁਰੂ ਕਰਦੇ ਤਾਂ ਛੇਤੀ ਤੋਂ ਛੇਤੀ ਉਹ 'ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੀ ਸਰ, ਟਾਈਮ ਦੀ ਜੇਕਰ ਗੱਲ ਕਰੀਏ ਜੀ, ਕੋਈ ਟਾਈਮ ਬਾਉਂਡ ਵੀ ਹੁੰਦਾ ਕਿ ਜੇਕਰ 5 ਕਿਲੋਮੀਟਰ ਦੇ ਦਾਇਰੇ 'ਚ ਕੋਈ ਅੱਗ ਲੱਗੀ ਆ ਤਾਂ ਕਿੰਨੇ ਟਾਈਮ 'ਚ ਪਹੁੰਚਣਾ?
ਸਰ, ਦੇਖੋ, ਸਾਡਾ 2 ਮਿੰਟ ਦੇ ਅੰਦਰ ਜੋ ਸਾਡੇ ਸਟੈਂਡਿੰਗ ਰੂਲ ਬੋਲਦੇ ਨੇ, 2 ਮਿੰਟ ਦੇ ਅੰਦਰ ਸਾਡਾ ਟਰਨ ਆਊਟ ਟਾਈਮ ਹੁੰਦਾ ਕਿ ਜੇ ਸਾਨੂੰ ਫੋਨ ਕਾਲ ਰਿਸੀਵ ਹੋਈ ਹੈ ਤਾਂ ਉਹਦੇ ਨੀਅਰੈਸਟ ਫਾਇਰ 2 ਤੋਂ 3 ਮਿੰਟ ਦੇ ਅੰਦਰ ਅਸੀਂ ਫਾਇਰ ਟੈਂਡਰ ਸਟੇਸ਼ਨ ਤੋਂ ਬਾਹਰ ਕਰ ਦਈਦਾ ਕਿ ਸਪੋਟ 'ਤੇ ਪਹੁੰਚ ਸਕੇ। ਬਾਕੀ ਤੁਹਾਨੂੰ ਪਤਾ ਹੈ ਟ੍ਰੈਫਿਕ ਇੱਕ ਮੇਨ ਰੀਜ਼ਨ ਬਣਦਾ ਹੈ ਕਿ ਜਿਹਦੇ ਕਰਕੇ ਕਈ ਵਾਰ ਡਿਲੇ ਵੀ ਹੋ ਜਾਂਦਾ, ਬਟ ਸਾਡੀ ਕੋਸ਼ਿਸ਼ ਹੁੰਦੀ ਹੈ ਅਸੀਂ ਜਿੰਨੀ ਛੇਤੀ ਤੋਂ ਛੇਤੀ ਸਪੋਟ 'ਤੇ ਪਹੁੰਚ ਸਕੀਏ, ਉਨੀ ਛੇਤੀ ਤੋਂ ਛੇਤੀ ਪਹੁੰਚਦੇ ਹਾਂ।
ਜੀ।
ਸਾਨੂੰ ਇੱਥੇ ਕਾਲ ਮਿਲੀ ਸੀ ਕਿ ਬਿਲਡਿੰਗ ਦੇ ਵਿੱਚ ਅੱਗ ਲੱਗ ਚੁੱਕੀ ਹੈ ਤੇ ਅੰਦਰ ਲੋਕੀ ਫਸੇ ਹੋਏ ਨੇ, ਤਾਂ ਫਾਇਰ ਬ੍ਰਿਗੇਡ ਡਿਪਾਰਟਮੈਂਟ ਦੇ ਫਸਟ ਰਿਸਪੌਂਡਰ ਬਣਦੇ ਹੋਏ ਇੱਥੇ ਅੱਗੇ ਪਹੁੰਚ ਕੇ ਸਿਵਲ ਡਿਫੈਂਸ ਨਾਲ ਤਾਂ ਐਨਡੀਆਰਐਫ ਦੇ ਨਾਲ ਕੰਮ ਕਰਦੇ ਹੋਏ ਅਸੀਂ ਆਪਣੀ ਅੱਗ ਬੁਝਾਈ, ਨਾਲ ਰੈਸਕਿਊ ਕਰਕੇ ਜਿਹੜੇ ਲੋਕ ਅੰਦਰ ਫਸੇ ਸੀ ਉਹਨਾਂ ਨੂੰ ਕੱਢ ਕੇ ਹਸਪੀਟਲ ਭੇਜਿਆ।